ਕੀਤਾ ਗਿਆ ਨਗਰ ਕੌਂਸਲ ਵੱਲੋਂ, ਜਿਹਦਾ ਅੱਜ ਉਦਘਾਟਨੀ ਸਮਾਰੋਹ ਸੀ ਤੇ ਤੁਹਾਡੇ ਵੱਲੋਂ ਹੀ ਇਹ ਮੁੱਦਾ ਪਹਿਲ ਦੇ ਆਧਾਰ ਤੇ ਚਲਾਇਆ ਗਿਆ ਸੀ, ਉਠਾਇਆ ਗਿਆ ਸੀ ਤੇ ਨਗਰ ਕੌਂਸਲ ਪ੍ਰਧਾਨ ਨੇ ਬਹੁਤ ਹੀ ਜਲਦ ਨੋਟਿਸ ਲੈ ਕੇ ਇਹਨੂੰ ਅ, ਅਮਲੀ ਜਾਮਾ ਪਹਿਨਾਇਆ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਅ, ਨਗਰ ਕੌਂਸਲ ਪ੍ਰਧਾਨ ਮੋਹਿਤ ਕੁੰਦਰਾ ਜੀ ਦਾ ਔਰ ਸਾਡੇ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਦਾ ਬਹੁਤ ਧੰਨਵਾਦੀ ਹਾਂ, ਅ, ਜਿਨ੍ਹਾਂ ਨੇ ਇਸ ਜਿਹੜੀ ਆਵਾਜ਼ ਉਠਾਈ ਹੋਈ ਨੂੰ ਚੰਗੇ ਦਿਲ ਦੇ ਨਾਲ ਸੁਣਿਆ ਔਰ ਇਹਦੇ ਬਾਰੇ ਉਹਨਾਂ ਨੇ ਉਪਰਾਲਾ ਵੀ ਕੀਤਾ। ਤੇ ਜਿਵੇਂ ਤੁਹਾਨੂੰ ਹੁਣੇ ਹੁਣੇ ਪ੍ਰਧਾਨ ਜੀ ਹੋਰਾਂ ਨੇ ਵੀ ਦੱਸਿਆ ਕਿ ਬਾਰਾਂ ਲੱਖ ਰੁਪਏ ਦੀ ਜਿਹੜੀ ਗ੍ਰਾਂਟ ਹੈ ਉਹ ਜਾਰੀ ਹੋ ਚੁੱਕੀ ਹੈ। ਜਿਸ ਲਾਇਬ੍ਰੇਰੀ ਦੇ ਕਮਰੇ ਦੇ ਵਿੱਚ ਆਪਾਂ ਖੜੇ ਹੈਗੇ ਆ, ਇਸ ਨੂੰ ਬਹੁਤ ਵਧੀਆ ਦਿੱਖ ਜਿਹੜੀ ਹੈਗੀ ਆ ਉਹ ਦਿੱਤੀ ਜਾਣੀ ਆ। ਡਾਊਨ ਸੀਲਿੰਗ ਵਗੈਰਾ, ਪੱਖੇ ਵਗੈਰਾ, ਏਸੀ ਵਗੈਰਾ, ਸੀਸੀਟੀਵੀ ਕੈਮਰੇ ਔਰ ਇੱਥੋਂ ਤੱਕ ਕਿ ਪ੍ਰਧਾਨ ਜੀ ਨੇ ਵੀ ਦੱਸਿਆ ਕਿ ਨਾਲ ਵਾਲਾ ਜਿਹੜਾ ਰੂਮ ਹੈਗਾ ਲਾਇਬ੍ਰੇਰੀ ਦਾ, ਉਹਦੇ ਵਿੱਚ ਵੀ ਪ੍ਰੋਜੈਕਟਰ ਵਗੈਰਾ ਲਗਾਏ ਜਾਣਗੇ, ਜਿਹਦੇ ਵਿੱਚ ਆਈਏਐਸ, ਪੀਸੀਐਸ ਜਾਂ ਹੋਰ ਉਚੇਰੀ ਪੜ੍ਹਾਈ ਕਰਨ ਲਈ ਜਿਹੜੇ ਬੱਚਿਆਂ ਨੂੰ ਜ਼ਰੂਰਤ ਆ, ਉਹਨਾਂ ਲਈ ਕਿਤਾਬਾਂ ਵਗੈਰਾ ਔਰ ਲੈਕਚਰ ਵਗੈਰਾ ਜਿਹੜੇ ਨੇ ਉਹ ਮੁਹੱਈਆ ਕਰਵਾਏ ਜਾਣਗੇ।
ਅ, ਅੰਮ੍ਰਿਤਪਾਲ ਜੀ, ਜਿਸ ਤਰ੍ਹਾਂ ਬੱਚੇ ਅੱਜ ਕੱਲ੍ਹ, ਮੈਂ ਪ੍ਰਧਾਨ ਜੀ ਨਾਲ ਵੀ ਇਹ ਕੁਐਸਚਨ ਪੁੱਟ ਕੀਤਾ ਸੀ, ਜਿਸ ਤਰ੍ਹਾਂ ਬੱਚੇ ਮੋਬਾਈਲਾਂ ਨੂੰ ਜ਼ਿਆਦਾ ਮੋਬਾਈਲਾਂ ਦੇ ਵਿੱਚ ਜ਼ਿਆਦਾ ਰੁਚੀ ਦਿਖਾ ਰਹੇ ਨੇ, ਤੁਹਾਨੂੰ ਲੱਗਦਾ ਵੀ ਉਹ ਕਿਤਾਬੀ ਕਿਤਾਬਾਂ ਪ੍ਰਤੀ ਵੀ ਰੁਚੀ ਦਿਖਾਉਣਗੇ?
ਦੇਖੋ, ਮੈਂ ਤੁਹਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਮਾਪਿਆਂ ਨੂੰ ਅਪੀਲ ਕਰਨੀ ਚਾਹੂੰਗਾ, ਇਹ ਲਾਇਬ੍ਰੇਰੀ ਹੀ ਇੱਕ ਐਸਾ ਜ਼ਰੀਆ ਹੈ ਜਿਹੜਾ ਤੁਹਾਡੇ ਬੱਚਿਆਂ ਨੂੰ ਅਹ, ਮੋਬਾਈਲਾਂ ਦੇ ਇਸ ਕੋਹੜ ਤੋਂ ਬਚਾ ਸਕਦੀ ਹੈ, ਕਿਉਂਕਿ ਜੇਕਰ ਅਸੀਂ ਬੱਚਿਆਂ ਨੂੰ ਕਿਤਾਬਾਂ ਹੱਥਾਂ ਦੇ ਵਿੱਚ ਫੜਾਵਾਂਗੇ ਤਾਂ ਅਸੀਂ ਮੋਬਾਈਲ ਦਾ ਪਹਿਲਾਂ ਉਹਨਾਂ ਨੂੰ ਬਦਲ ਤਾਂ ਦਈਏ ਨਾ, ਬੱਚਿਆਂ ਦੇ ਅੰਦਰ ਰੁਚੀ ਪੈਦਾ ਕਰੀਏ। ਜਦੋਂ ਲਾਇਬ੍ਰੇਰੀਆਂ ਹੋਣਗੀਆਂ, ਮੈਂ ਤਾਂ ਕਹਿੰਦਾ ਇਹ ਲਾਇਬ੍ਰੇਰੀ ਮਾਛੀਵਾੜਾ ਸਾਹਿਬ ਨਹੀਂ, ਇਕੱਲੇ ਇਕੱਲੇ ਪਿੰਡ ਪਿੰਡ ਹੋਣੀ ਚਾਹੀਦੀ ਆ। ਔਰ ਅਗਰ ਪਿੰਡ ਪਿੰਡ ਦੇ ਵਿੱਚ ਲਾਇਬ੍ਰੇਰੀ ਹੋਊਗੀ ਤਾਂ ਬੱਚਿਆਂ ਨੂੰ ਜਾਗਰੂਕਤਾ ਮਿਲੇਗੀ, ਪੜ੍ਹਨਗੇ ਤੇ ਉਹ ਜਦੋਂ ਪੜ੍ਹਨਗੇ ਤਾਂ ਉਹਨਾਂ ਨੂੰ ਅਗਿਆਨਤਾ ਚੋਂ ਬਾਹਰ ਨਿਕਲ ਕੇ ਗਿਆਨ ਦੇ ਦੀਵੇ ਜਲਣਗੇ। ਫਿਰ ਆਪਣੇ ਆਪ ਹੀ ਉਹ ਮੋਬਾਈਲ ਦੇ ਕਲਚਰ ਚੋਂ ਵੀ ਬਾਹਰ ਨਿਕਲਣਗੇ ਤੇ ਨਸ਼ਿਆਂ ਦੇ ਕਲਚਰ ਚੋਂ ਵੀ ਬਾਹਰ ਜਾਣਗੇ।
ਅੰਮ੍ਰਿਤਪਾਲ, ਇਹ ਦੱਸੋ ਕਿ ਜਦੋਂ ਇਹ ਲਾਇਬ੍ਰੇਰੀ ਜਿਹੜੀ ਸਾਈਟ ਹੈ ਇਹਦੀ, ਇਹ ਮਤਲਬ ਡੈਜ਼ਰਟਡ ਸਟੇਟ ਦੇ ਵਿੱਚ ਸੀਗੀ, ਕਿ ਤੁਹਾਨੂੰ ਇਹ ਕਿਸ ਤਰ੍ਹਾਂ ਮਤਲਬ ਅ, ਯਾਦ ਆ ਗਿਆ ਕਿ ਇਹ ਲਾਇਬ੍ਰੇਰੀ ਨੂੰ ਰਿਵਾਈਵ ਕਰਨਾ ਚਾਹੀਦਾ, ਜਦਕਿ ਜਿੰਨੇ ਵੀ ਇੱਥੇ ਕੋਈ ਰਾਈਟਰਸ ਵਗੈਰਾ ਸੀ ਜਾਂ ਕੋਈ ਇੰਟੈਲੈਕਚੁਅਲ ਬੰਦੇ ਸੀਗੇ, ਉਹਨਾਂ ਨੇ ਕਦੇ ਇਸ ਚੀਜ਼ ਨੂੰ ਮਤਲਬ ਨਹੀਂ ਗੌਲਿਆ ਹੈਗਾ ਕਿ ਲੰਬੇ ਸਮੇਂ ਤੋਂ ਇਹ ਡੈਜ਼ਰਟਡ ਸਟੇਟ ਦੇ ਵਿੱਚ ਇਹ ਲਾਇਬ੍ਰੇਰੀ ਪਈ ਸੀ। ਇਹਦੇ ਬਾਰੇ ਤੁਹਾਨੂੰ ਕਿਵੇਂ ਫੁਰਨਾ ਫਿਰਿਆ?
ਦੇਖੋ ਜੀ, ਜਦੋਂ ਸੁਖਜੀਤ ਜੀ ਇਸ ਫਾਨੀ ਸੰਸਾਰ ਨੂੰ ਛੱਡ ਕੇ ਗਏ, ਉਹਨਾਂ ਦੇ ਭੋਗ ਦੇ ਉੱਤੇ ਵੀ ਜਿਹੜਾ ਬਹੁਤ ਸਾਰੇ ਨਾਮੀ ਵਿਦਵਾਨ ਪਹੁੰਚੇ ਸਨ, ਸਭ ਨੇ ਆਪੋ ਆਪਣੇ ਵਿਚਾਰ ਰੱਖੇ। ਮੈਂ ਉਸ ਪੰਡਾਲ ਦੇ ਵਿੱਚ ਬੈਠਾ ਸੀ ਤੇ ਪੰਡਾਲ ਦੇ ਵਿੱਚ ਬੈਠਾ ਸੋਚ ਰਿਹਾ ਸੀਗਾ ਕਿ ਇਹ ਸਿਰਫ ਸ਼ਬਦਾਂ ਦੇ ਨਾਲ ਹੀ ਸਾਰੇ ਗੱਲਾਂ ਕਰਨ ਵਾਲੇ ਨੇ, ਰਿਐਲਿਟੀ ਦੇ ਵਿੱਚ ਕੋਈ ਵੀ ਗੱਲਾਂ ਕਰਨ ਵਾਲਾ ਮੈਨੂੰ ਨਜ਼ਰ ਨਹੀਂ ਸੀ ਆ ਰਿਹਾ। ਮੈਨੂੰ ਪਤਾ ਸੀ ਕਿ ਇਹ ਲਾਇਬ੍ਰੇਰੀ ਸੁਖਜੀਤ ਜੀ ਨੇ ਬਣਾਈ ਹੋਈ ਹੈ, ਮੈਨੂੰ ਪਤਾ ਸੀ ਕਿ ਬੱਸ ਸਟੈਂਡ ਦੇ ਵਿੱਚ ਲਾਇਬ੍ਰੇਰੀ ਹੈ। ਕੁਦਰਤੀ ਮੈਂ ਬੱਸ ਸਟੈਂਡ ਦੇ ਕਿਸੇ ਹੋਰ ਕੰਮ ਦੇ ਵਾਸਤੇ ਆਇਆ ਸੀ ਇੱਥੇ ਫੋਟੋ ਖਿੱਚਣ ਵਾਸਤੇ, ਤੇ ਜਦੋਂ ਲਾਇਬ੍ਰੇਰੀ ਵਾਲੇ ਪਾਰਟ ਦੇ ਵਿੱਚ ਵੜੇ ਤਾਂ ਇਹ ਲੌਕ ਲੱਗੇ ਹੋਏ ਸੀ, ਤਾਂ ਮੈਂ ਜਿਹੜੀ ਇਹ ਵਿੰਡੋ ਹੈ ਉਹਦੇ ਰਾਹੀਂ ਫਿਰ ਮੈਂ ਫੋਟੋਆਂ ਖਿੱਚ ਕੇ ਤਾਂ ਫਿਰ ਮੈਂ ਆਪਣੀ ਖੁੰਡ ਚਰਚਾ ਦੇ ਜ਼ਰੀਏ ਆਪਣਾ ਇਹ ਮੁੱਦਾ ਉਜਾਗਰ ਕੀਤਾ, ਜਿਹਨੂੰ ਬਹੁਤ ਸਾਰੇ ਲੋਕਾਂ ਨੂੰ ਤਾਂ ਚੁਭਣ ਮਹਿਸੂਸ ਹੋਈ ਹੈ, ਜਿਹਦੇ ਵਿੱਚ ਮੈਂ ਕਹਿ ਰਿਹਾ ਮੈਨੂੰ ਕੋਈ ਡਰ ਨਹੀਂ ਕਿਸੇ ਨੂੰ ਕਹਿਣ ਦੇ ਵਿੱਚ। ਉਹ ਹੈਗੇ ਨੇ ਜਿਹੜੇ ਇੱਥੋਂ ਦੇ ਸਥਾਨਕ ਲੇਖਕ, ਆਪਣੇ ਆਪ ਨੂੰ ਵੱਡੇ ਵਿਦਵਾਨ ਕਹਾਉਣ ਵਾਲੇ। ਮੈਂ ਤਾਂ ਉਹਨਾਂ ਨੂੰ ਕਹਿਣਾ ਕਿ ਉਹਨਾਂ ਨੂੰ ਸ਼ਬਦਾਂ ਦਾ ਗਿਆਨ ਹੀ ਨਹੀਂ, ਉਹਨਾਂ ਨੂੰ ਸ਼ਬਦਾਂ ਦੀ ਸਮਝ ਹੀ ਨਹੀਂ। ਇਹ ਸਾਨੂੰ ਸ਼ਬਦ ਸਿਖਾਉਣਗੇ, ਇਹ ਸਾਨੂੰ ਸ਼ਬਦਾਂ ਨਾਲ, ਕਿਤਾਬਾਂ ਨਾਲ ਪਿਆਰ ਕਰਨਾ ਸਿਖਾਉਣਗੇ। ਉਹਨਾਂ ਨੇ ਤਾਂ ਇਸ ਲਾਇਬ੍ਰੇਰੀ ਦਾ ਬੇੜਾ ਗਰਕ ਕੀਤਾ। ਤੇ ਅੱਜ ਵੀ ਤੁਸੀਂ ਦੇਖ ਰਹੇ ਹੋ ਕਿ ਅੱਜ ਐਡਾ ਵੱਡਾ ਸਮਾਗਮ ਅਗਰ ਸ਼ਬਦ ਲਾਇਬ੍ਰੇਰੀ ਦਾ ਹੋ ਰਿਹਾ, ਅੱਜ ਸਥਾਨਕ ਲੇਖਕ ਨੇ ਜਿਹੜੇ ਆਪਣੇ ਆਪ ਨੂੰ ਵੱਡੇ ਕੱਦਕਾਰ ਕਹਾਉਣ ਵਾਲੇ, ਅੱਜ ਇੱਥੇ ਸ਼ਾਮਲ ਨਹੀਂ ਹੈਗੇ ਉਹ। ਇਹ ਗੱਲਾਂ ਤੁਹਾਨੂੰ ਇੱਥੋਂ ਸਮਝ ਜਾਣੀਆਂ ਚਾਹੀਦੀਆਂ ਨੇ ਕਿ ਇਹ ਲੋਕ ਵੀ ਰਾਜਨੀਤੀ ਹੀ ਕਰਦੇ ਨੇ ਬਾਕੀਆਂ ਵਾਂਗ। ਜੇ ਤੁਸੀਂ ਕਹਿੰਦੇ ਹੋ ਨਾ ਕਿ ਪੋਲੀਟੀਸ਼ੀਅਨ ਬਦਨਾਮ ਨੇ, ਪੋਲੀਟੀਸ਼ੀਅਨ ਇਕੱਲੇ ਬਦਨਾਮ ਨਹੀਂ ਹੈਗੇ, ਇਹ ਵੀ ਉਹੀ ਨੇ ਸਾਰੇ, ਕਿਉਂਕਿ ਉਹ ਲੇਖਕ ਇੱਕ ਦੂਜੇ ਲੇਖਕ ਦੀਆਂ ਲੱਤਾਂ ਖਿੱਚਣੀਆਂ, ਬਾਹਾਂ ਖਿੱਚਣੀਆਂ, ਇਹਨਾਂ ਨੂੰ ਇਹੀ ਆਉਂਦੀਆਂ ਨੇ, ਇਸ ਤੋਂ ਵੱਧ ਨਹੀਂ ਆਉਂਦੀਆਂ। ਤਾਂ ਮੈਨੂੰ ਸਰ ਦਰਦ ਜਾਗਿਆ ਸੀ ਤੇ ਮੈਂ ਇਹਨੂੰ ਮਤਲਬ ਕਿ ਮੁੱਦਾ ਚੁੱਕਿਆ, ਤੇ ਮੈਨੂੰ ਖੁਸ਼ੀ ਇਸ ਗੱਲ ਦੀ ਆ ਕਿ ਪ੍ਰਧਾਨ ਜੀ ਮੋਹਿਤ ਕੁੰਦਰਾ ਜੀ ਔਰ ਐਮਐਲਏ ਸਾਹਿਬ ਸਾਡੇ ਜਗਤਾਰ ਦਿਆਲਪੁਰਾ ਜੀ ਨੇ ਇਹਨੂੰ ਗੰਭੀਰਤਾ ਨਾਲ ਲਿਆ।
Thank you.
ਕੀ ਕਹਿਣਾ ਚਾਹੋਗੇ?
ਮੈਂ ਮੁਬਾਰਕਬਾਦ ਦਿੰਦਾ ਬਹੁਤ ਸਾਹਿਤ ਪ੍ਰੇਮੀਆਂ ਨੂੰ, ਜਿਨ੍ਹਾਂ ਨੇ ਕਿ ਸਾਨੂੰ ਸਾਡੇ ਧਿਆਨ ਵਿੱਚ ਲਿਆਂਦਾ, ਔਰ ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਹਲਕਾ ਵਿਧਾਇਕ ਦਾ, ਜਿਨ੍ਹਾਂ ਨੇ ਮੇਰਾ ਖਿਆਲ ਅੱਧ ਬੋਲ ਦੇ ਉੱਤੇ ਮੈਨੂੰ ਇਹ ਕਹਿ ਦਿੱਤਾ ਕਿ ਇਹਨੂੰ ਸਭ ਤੋਂ ਪਹਿਲਾਂ ਇਸ ਮਤੇ ਨੂੰ ਪਾਓ, ਕਿਉਂਕਿ ਕਿਤਾਬਾਂ ਦਾ ਜ਼ਿੰਦਗੀ ਦੇ ਵਿੱਚ ਕਿੱਡੇ ਕਿੱਡੇ ਅਸੀਂ ਅੱਜ ਕੱਲ੍ਹ ਦੇਖ ਰਹੇ ਹਾਂ, ਜਿੱਡੇ ਅਫਸਰ ਬਣੇ ਨੇ, ਜਾਂ ਅਸੀਂ ਵੀ ਆਪਣੀ ਜ਼ਿੰਦਗੀ ਦੇ ਝਾਤ ਮਾਰੀਏ ਤਾਂ ਹਰ ਇੱਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਕਿਤਾਬਾਂ ਦਾ ਜੋ ਸਿਲਸਿਲਾ ਉਹ ਮੇਰਾ ਖਿਆਲ ਨਰਸਰੀ ਤੋਂ ਸ਼ੁਰੂ ਹੋ ਜਾਂਦਾ।
ਸੋ ਕਿਤਾਬਾਂ ਮਾਂ-ਬਾਪ ਜਿੰਨਾ ਜਿੰਨਾ ਇੱਕ ਮਾਂ-ਬਾਪ ਹੁੰਦਾ, ਜਿਵੇਂ ਕਿ ਗੁਰੂ ਦੀ ਇੱਜ਼ਤ ਆ ਤੇ ਕਿਤਾਬਾਂ ਦਾ ਵੀ ਉਨਾ ਹੀ ਜ਼ਿੰਦਗੀ ਯੋਗਦਾਨ ਬਣਦਾ। ਸੋ ਸਮੂਹ ਸ਼ਹਿਰ ਨਿਵਾਸੀਆਂ ਲਈ, ਇਲਾਕਾ ਨਿਵਾਸੀਆਂ ਲਈ ਬਹੁਤ ਖੁਸ਼ੀ ਦੀ ਗੱਲ ਆ, ਬੜਾ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਜੋ ਇਸ ਲਾਇਬ੍ਰੇਰੀ ਨੂੰ ਰੈਨੋਵੇਟ ਵੀ ਕਰਨਾ ਔਰ ਇਹਨੂੰ ਅਸੀਂ ਉੱਘੇ ਸਾਹਿਤਕਾਰ ਦੇ ਨਾਮ ਦੇ ਨਾਲ ਇਹਦਾ ਨਾਮ ਵੀ ਰੱਖਿਆ ਸੁਖਜੀਤ ਸ਼ਬਦ ਲਾਇਬ੍ਰੇਰੀ, ਕਿਉਂਕਿ ਸਾਡੇ ਇਲਾਕੇ ਲਈ ਵੀ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਕਿ ਐਡਾ ਸਾਹਿਤਕਾਰ ਸਾਡੀ ਇਸ ਗੁਰੂ ਦੀ ਨਗਰੀ ਨੇ ਪੈਦਾ ਕੀਤਾ ਸੀ, ਜੋ ਕਿ ਚਲੋ ਕੁਦਰਤ ਨੂੰ ਜਿੰਨੇ ਕੁ ਸਾਹ ਦਿੱਤੇ ਸੀ ਉਨੇ ਕੁ ਸਾਹ ਲੈ ਕੇ ਗਏ ਨੇ, ਪਰ ਇੱਕ ਆਪਣਾ ਨਾਂ ਬਣਾ ਕੇ ਚਲੇ ਗਏ। ਸੋ ਅੱਜ ਬਹੁਤ ਖੁਸ਼ੀ ਦਾ ਦਿਨ ਆ ਤੇ ਮੈਂ ਧੰਨਵਾਦ ਕਰਦਾ ਹਲਕਾ ਵਿਧਾਇਕ ਦਾ, ਜਿਨ੍ਹਾਂ ਨੇ ਕਈ ਵਾਰ ਅਗਲੇ ਨੂੰ ਇਹ ਹੋ ਜਾਂਦਾ ਵੀ ਕੰਮ ਕਰਨ ਵਾਲੇ ਨੂੰ ਅਗਲਾ ਕਹਿੰਦਾ ਪ੍ਰਧਾਨ ਬਹੁਤ ਕੰਮ ਕਰਦਾ, ਪ੍ਰਧਾਨ ਤਾਂ ਕੰਮ ਕਰਦਾ ਜੇ ਪਿੱਛੋਂ ਵਿਧਾਇਕ ਦੀ ਹੱਲਾਸ਼ੇਰੀ ਆ। ਔਰ ਮੈਂ ਇਸ ਗੱਲ ਲਈ ਮਾਣ ਮਹਿਸੂਸ ਕਰਦਾ ਕਿ ਜਿਸ ਵੀ ਕੰਮ ਨੂੰ ਐਮਐਲਏ ਸਾਹਿਬ ਨੂੰ ਇਲਾਕੇ ਦੇ ਕੰਮ ਲਈ ਕਿਹਾ ਤਾਂ ਉਹਨਾਂ ਨੇ ਕਦੇ ਨਾ ਨਹੀਂ ਕੀਤੀ। ਸੋ ਉਹਦਾ ਨਤੀਜਾ ਅੱਜ ਇਹ ਆ ਕਿ ਬਹੁਤ ਥੋੜੇ ਦਿਨਾਂ 'ਚ ਅਸੀਂ ਇਸ ਲਾਇਬ੍ਰੇਰੀ ਨੂੰ ਇੰਨੀ ਕੁ ਸੋਹਣੀ ਬਣਾਵਾਂਗੇ ਕਿ ਤੁਸੀਂ ਅਗਲੀ ਵਾਰ ਜਦੋਂ ਸਾਡੇ ਤੋਂ ਬਿਨਾਂ ਵੀ ਇੱਥੇ ਆ ਕੇ ਇਹਨੂੰ ਦੇਖੋਗੇ ਤਾਂ ਤੁਸੀਂ ਮਾਣ ਮਹਿਸੂਸ ਕਰੋਗੇ, ਮਾਛੀਵਾੜਾ ਸਾਹਿਬ 'ਚ ਲਾਇਬ੍ਰੇਰੀ ਬਣ ਚੁੱਕੀ ਹੈ।
ਪ੍ਰਧਾਨ ਜੀ, ਜਿਸ ਤਰ੍ਹਾਂ ਅੱਜ ਦੀ ਪੀੜ੍ਹੀ ਮੋਬਾਈਲਾਂ ਦੇ ਵਿੱਚ ਬਿਜ਼ੀ ਹੈ, ਤੁਹਾਨੂੰ ਕੀ ਲੱਗਦਾ ਹੈ ਲਾਇਬ੍ਰੇਰੀ ਬਣਨ ਨਾਲ ਨੌਜਵਾਨ ਪੀੜ੍ਹੀ ਕਿਤਾਬਾਂ ਪ੍ਰਤੀ ਰੁਚੀ ਦਿਖਾਏਗੀ ਜੀ?
ਰੁਚੀ ਦਿਖਾਉਣ ਵਾਲੀ ਜਿਹੜੀ ਗੱਲ ਆ ਦੀਪਕ ਜੀ, ਮੈਂ ਇਹ ਮੰਨਦਾ ਕਿ ਪਿੰਡਾਂ ਤੋਂ ਬਹੁਤ ਬੱਚੇ ਆਉਂਦੇ ਨੇ ਉਰੇ, ਕਿਉਂਕਿ ਹਰ ਬੰਦਾ ਘਰੋਂ ਸੌਖਾ ਨਹੀਂ। ਸੋ ਕੁਝ ਐਸੇ ਵੀ ਨੇ ਪਰਿਵਾਰ ਕਿ ਜਿਨ੍ਹਾਂ ਨੂੰ ਅੱਗੇ ਕੋਚਿੰਗ ਲੈਣ ਵਿੱਚ ਦਿੱਕਤ ਆਉਂਦੀ ਆ। ਸੋ ਮੈਂ ਇਹ ਮੰਨਦਾ ਕਿ ਲੋੜਵੰਦਾਂ ਲਈ, ਜਿਨ੍ਹਾਂ ਨੇ ਪੜ੍ਹ ਕੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨਾ, ਉਹਨਾਂ ਲਈ ਇਹ ਰਾਮ ਰਾਮਬਾਗ ਸਾਬਤ ਸਾਬਤ ਹੋਊਗਾ, ਕਿਉਂਕਿ ਉਰੇ ਆ ਕੇ ਉਹਨਾਂ ਨੂੰ ਕਿਤਾਬਾਂ ਵੀ ਮੁਹੱਈਆ ਕਰਾਵਾਂਗੇ, ਕੋਚਿੰਗ ਵੀ ਮੁਹੱਈਆ ਕਰਾਵਾਂਗੇ, ਇੱਥੇ ਏਸੀ ਲੱਗਣੇ ਆ, ਵਾਤਾਵਰਨ ਵੀ ਉਸੇ ਤਰ੍ਹਾਂ ਦਾ ਬਣਾਵਾਂਗੇ। ਸੋ ਮੈਨੂੰ ਇਹ ਲੱਗਦਾ ਕਿ ਬਹੁਤ ਵੱਡਾ ਉਪਰਾਲਾ ਹੋਊਗਾ ਇਹ।
ਕਿੰਨੀ ਕੁ ਲਾਗਤ ਦੇ ਨਾਲ ਇਹ ਤਿਆਰ ਹੋਣ ਜਾ ਰਹੀ ਹੈ?
ਬਾਰਾਂ ਲੱਖ ਰੁਪਈਆ ਫਿਲਹਾਲ ਲਗਾਇਆ ਹੈ ਜੀ, ਜੇ ਪੰਜ ਸੱਤ ਦਸ ਲੱਖ ਦੀ ਲੋੜ ਪਈ ਤਾਂ ਮੈਂ ਇਸ ਗੱਲ ਦਾ ਵਾਅਦਾ ਕਰਦਾ ਅਸੀਂ ਬਿਲਕੁਲ ਇਹਦੇ ਤੇ ਲਗਾਵਾਂਗੇ, ਕਿਉਂਕਿ ਇਹ ਇੱਕ ਗਹਿਣਾ ਵਾ ਸਾਡੇ ਲਈ, ਇਹ ਇੱਕ ਹੀਰਾ ਵਾ। ਸੋ ਹੀਰੇ ਦੀ ਸੰਭਾਲ ਜਿੰਨੀ ਕਰ ਲਈ ਓਨੀ ਘੱਟ ਆ।
ਤੁਸੀਂ ਕੋਚਿੰਗ ਦੀ ਗੱਲ ਕੀਤੀ ਹੈ, ਕਿਸ ਤਰ੍ਹਾਂ ਦੀ ਕੋਚਿੰਗ ਪ੍ਰੋਵਾਈਡ ਕਰਵਾਉਂਗੇ?
ਕੋਚਿੰਗ ਇੱਥੇ ਪ੍ਰੋਵਾਈਡ ਕਰਾਂਗੇ ਜੀ ਆਈਏਐਸ, ਪੀਸੀਐਸ ਬੱਚਿਆਂ ਲਈ, ਔਰ ਨਗਰ ਕੌਂਸਲ ਆਪਣੇ ਤੌਰ ਤੇ ਵੀ ਟੀਚਰ ਰੱਖੂਗੀ। ਅਗਰ ਉਸ 'ਚ ਕੋਈ ਤਕਨੀਕੀ ਜਾਂ ਕੋਈ ਦਿੱਕਤ ਆਈ ਤਾਂ ਮੈਂ ਆਪਣੇ ਵੱਲੋਂ ਇੱਕ ਸ਼ਹਿਰ ਦਾ ਪ੍ਰਧਾਨ ਹੋਣ ਦੇ ਨਾਤੇ, ਇੱਕ ਸੇਵਾਦਾਰ ਹੋਣ ਦੇ ਨਾਤੇ ਤੇ ਮੈਂ ਆਪਦੇ ਵੱਲੋਂ ਉਰੇ ਟੀਚਰ ਮੁਹੱਈਆ ਕਰਵਾਊਂਗਾ ਜੀ।
ਮੇਰੇ ਲਈ ਮਾਛੀਵਾੜਾ ਤੇ ਸੁਖਜੀਤ ਇੱਕੋ ਹੀ ਗੱਲ ਹੈ। ਜਦੋਂ ਅਸੀਂ ਸੁਖਜੀਤ ਨੂੰ ਯਾਦ ਕਰਦੇ ਹਾਂ, ਉਹਦਾ ਮਤਲਬ ਮਾਛੀਵਾੜਾ ਹੈ, ਤੇ ਜਦੋਂ ਮਾਛੀਵਾੜੇ ਬਾਰੇ ਸੋਚਦੇ ਹਾਂ ਤਾਂ ਉਹਦਾ ਮਤਲਬ ਸੁਖਜੀਤ ਹੈ। ਤੇ ਇਸ ਗੱਲ ਦੀ ਖੁਸ਼ੀ ਹੈ ਕਿ ਸੁਖਜੀਤ ਦਾ ਜਿਹੜਾ ਪਰਿਵਾਰ ਹੈ, ਜਿਹੜਾ ਉਹਦਾ ਖੂਨੀ ਪਰਿਵਾਰ ਤੇ ਨਾਲ ਮਾਦੀ ਪਰਿਵਾਰ, ਉਹ ਐਡਾ ਵੱਡਾ ਹੈ ਕਿ ਉਸ ਪਰਿਵਾਰ ਦੇ ਜੀਆਂ ਨੇ ਸੁਖਜੀਤ ਹੋਰਾਂ ਦੇ ਨਾਲ ਆਪਣਾ ਜਿਹੜਾ ਸੰਬੰਧ ਹੈ ਉਹਨੂੰ ਸਥਾਈ ਰੂਪ ਦੇਣ ਲਈ ਇਹ ਹੀਲਾ ਕੀਤਾ ਕਿ ਅਸੀਂ ਲਾਇਬ੍ਰੇਰੀ ਸੁਖਜੀਤ ਹੋਰਾਂ ਦੇ ਨਾਮ ਨੂੰ ਸਮਰਪਿਤ ਕਰ ਰਹੇ ਹਾਂ। ਸੁਖਜੀਤ ਸ਼ਬਦਾਂ ਦੇ ਵਿੱਚ ਰਹਿਣ ਵਾਲਾ, ਸ਼ਬਦਾਂ ਨੂੰ ਹੰਢਾਉਣ ਵਾਲਾ, ਸ਼ਬਦਾਂ ਨੂੰ ਸਿਰਜਣ ਵਾਲਾ, ਸ਼ਬਦਾਂ ਦੇ ਕਮਾਲ ਸਿਰਜਣ ਵਾਲਾ ਸਾਡਾ ਸਾਹਿਤਕਾਰ ਦੋਸਤ ਸੀ। ਭਾਰਤੀ ਸਾਹਿਤ ਅਕੈਡਮੀ ਦਾ ਪੁਰਸਕਾਰ ਸਾਰੀਆਂ ਭਾਸ਼ਾਵਾਂ ਦੇ ਵਿੱਚੋਂ ਹਰ ਭਾਸ਼ਾ ਤੋਂ ਹਰ ਸਾਲ ਇੱਕ ਬੰਦੇ ਨੂੰ ਦਿੱਤਾ ਜਾਂਦਾ ਹੈ, ਤੇ ਉਹ ਪੁਰਸਕਾਰ ਸੁਖਜੀਤ ਨੂੰ ਮਿਲਣਾ ਇਸ ਇਲਾਕੇ ਦਾ ਮਾਣ ਹੈ। ਸੁਖਜੀਤ ਦਾ ਇਕੱਲੇ ਦਾ ਮਾਣ ਨਹੀਂ, ਇਹ ਇਸ ਇਲਾਕੇ ਦਾ ਮਾਣ ਹੈ ਕਿ ਇਸ ਇਲਾਕੇ ਨੇ ਸੁਖਜੀਤ ਵਰਗਾ ਸਾਹਿਤਕਾਰ, ਕਹਾਣੀਕਾਰ ਪੈਦਾ ਕੀਤਾ।
ਸਾਡੇ ਐਮਐਲਏ ਸਾਹਿਬ ਜਗਤਾਰ ਸਿੰਘ ਦਿਆਲਪੁਰਾ ਜੀ ਦਾ, ਜਿਨ੍ਹਾਂ ਨੇ ਉਸ ਕੰਮ ਦੇ ਉੱਤੇ ਮੋਹਰ ਲਗਾਈ। ਸੋ ਜਿਵੇਂ ਤੁਸੀਂ ਸਾਰਿਆਂ ਨੇ ਗੱਲਾਂ ਕਰ ਹੀ ਲਈਆਂ ਨੇ, ਸੁਖਜੀਤ ਜੀ ਦੇ ਨਾਮ ਬਾਰੇ ਆਪਾਂ ਜ਼ਿਆਦਾ ਨਹੀਂ ਬੋਲ ਸਕਦੇ ਕਿਉਂਕਿ ਉਹ ਇੱਕ ਬਹੁਤ ਵੱਡਾ ਨਾਮ ਹੈ। ਮੈਨੂੰ ਤਾਂ ਬਸ ਦਰਦ ਆਇਆ ਸੀ, ਮੈਂ ਤਾਂ ਆਇਆ ਸੀ ਇੱਥੇ ਬਾਥਰੂਮਾਂ ਦੀਆਂ ਫੋਟੋਆਂ ਖਿੱਚਣ ਵਾਸਤੇ, ਤੇ ਮੈਨੂੰ ਜਦੋਂ ਇਹ ਧਿਆਨ ਆਇਆ ਕਿ ਇੱਥੇ ਲਾਇਬ੍ਰੇਰੀ ਹੁੰਦੀ ਸੀ ਸੁਖਜੀਤ ਜੀ ਦੀ ਬਣਾਈ ਹੋਈ, ਤੇ ਮੈਂ ਕਿਹਾ ਉੱਥੇ ਗੇੜਾ ਮਾਰ ਕੇ ਆਵਾਂ, ਤਾਂ ਮੈਨੂੰ ਇੱਥੇ ਜੋ ਘਾਟ ਲੱਗੀ ਤਾਂ ਫਿਰ ਮੈਂ ਉਹਨੂੰ ਆਪਣੇ ਪੁੰਨ ਚਰਚਾ ਪੇਜ ਦੇ ਉੱਤੇ ਪਾਇਆ ਤੇ ਉਸ ਗੱਲ ਨੂੰ ਪ੍ਰਧਾਨ ਜੀ ਹੋਰਾਂ ਨੇ ਧਿਆਨ ਦੇ ਨਾਲ ਸੁਣਿਆ ਤੇ ਭੈਣ ਜੀ ਹੋਰਾਂ ਨੇ ਵੀ ਸੰਪਰਕ ਬਣਾਇਆ। ਹੋਰ ਵੀ ਬਹੁਤ ਸਾਰੇ ਤੁਹਾਡੇ ਲੇਖਕ ਜਿੰਨੇ ਤੁਸੀਂ ਬੈਠੇ ਹੈਗੇ ਹੋ, ਸਭ ਨੇ ਸੰਪਰਕ ਬਣਾਇਆ ਤੇ ਮੈਨੂੰ ਹੱਲਾਸ਼ੇਰੀ ਦਿੱਤੀ, ਮੈਨੂੰ ਅੱਛਾ ਲੱਗਿਆ। ਤੇ ਅੱਜ ਸਭ ਤੋਂ ਜ਼ਿਆਦਾ ਖੁਸ਼ੀ ਇਸ ਗੱਲ ਦੀ ਲੱਗ ਰਹੀ ਹੈ ਕਿ ਐਮਐਲਏ ਸਾਹਿਬ ਔਰ ਪ੍ਰਧਾਨ ਜੀ ਵੱਲੋਂ ਇਸ ਲਾਇਬ੍ਰੇਰੀ ਨੂੰ ਇੱਕ ਨਾਮੀ ਲਾਇਬ੍ਰੇਰੀ ਜਿਹੜੀ ਬਣਾਉਣ ਦਾ ਜਿਹੜਾ ਅੱਜ ਬੀੜਾ ਚੁੱਕ ਲਿਆ ਗਿਆ ਔਰ ਇਹਦੇ ਬਾਰੇ ਗ੍ਰਾਂਟ ਤਿਆਰ ਹੋ ਗਈ ਹੈ, ਹੁਣ ਬਣ ਵੀ ਜਾਏਗੀ। ਇਸ ਤੋਂ ਬਾਅਦ ਮੈਂ ਸਮਰਾਲਾ ਸਾਹਿਤ ਸਭਾ ਨਾਲ ਵਾਅਦਾ ਕਰਦਾ ਕਿ ਹੁਣ ਸਮਰਾਲੇ ਦੀ ਲਾਇਬ੍ਰੇਰੀ ਦੇ ਲਈ ਵੀ ਮੈਂ ਉੱਥੇ ਦਰੀਆਂ ਵਿਛਾਊਂਗਾ ਜਾ ਕੇ, ਤੇ ਇਹ ਵੀ ਜਿਹੜੀ ਹੈਗੀ ਬਣਵਾ ਕੇ ਹਟਾਂਗੇ। ਬਹੁਤ ਬਹੁਤ ਧੰਨਵਾਦ।
ਉਸ ਤੋਂ ਦੂਜੇ ਦਿਨ ਦੀ ਗੱਲ ਹੈ, ਨਗਰ ਨਿਗਮ ਜੀ ਉਹਨਾਂ ਨੂੰ ਫੋਨ ਆਇਆ ਤੇ ਇਹਨਾਂ ਨੇ ਦੱਸੀ ਸਾਰੀ ਗੱਲਬਾਤ। ਇਹਨਾਂ ਨੇ ਕਿਹਾ ਵੀ ਉਹਨਾਂ ਦੀ ਇੱਕ ਯਾਦਗਾਰੀ ਵੀ ਹੁਣ ਇੱਥੇ ਬਣਾਉਣੀ ਬਣਦੀ ਹੈ, ਤੁਹਾਨੂੰ ਪਤਾ ਵੀ ਹੱਕਦਾਰ ਨੇ ਜਿਹੜੇ ਆਪਾਂ ਸਾਰੇ ਜਾਣੇ ਵੱਡਾ ਮਾਣ ਉਹਨਾਂ ਦਾ ਇਸ ਹਲਕੇ 'ਚ ਹੀ, ਪੂਰੇ ਦੁਨੀਆ 'ਚ ਕਹਿ ਦਈਏ। ਤੇ ਉਸ ਤੋਂ ਬਾਅਦ ਜਿਵੇਂ ਮੈਂ ਗੱਲ ਕਰਾਂ ਵੀ ਸਾਡੀ ਇੱਕ ਟੀਮ ਲੱਗੀ ਹੋਈ ਆ ਪ੍ਰਧਾਨ ਜੀ ਦੀ ਅਗਵਾਈ ਦੇ ਵਿੱਚ, ਜਿੱਥੇ ਅਸੀਂ ਹੋਰ ਪ੍ਰਕਾਸ਼ਕਾਂ ਦੇ ਕਾਰਜ, ਜਿੱਥੇ ਇੱਕ ਮਤਲਬ ਪ੍ਰਕਾਸ਼ ਕਰ ਰਹੇ ਹਾਂ ਕਿ ਬਹੁਤ ਹੀ ਚੰਗਾ ਕਾਰਜ ਸਾਡੇ ਹਿੱਸੇ ਦਾ ਇਹ ਹੁੰਦਾ ਵੀ ਅਸੀਂ ਸਾਡੇ ਹਿੱਸੇ ਵਿਕਾਸ ਹੋ ਗਿਆ। ਇਹ ਸਾਡੇ ਲਈ ਬਹੁਤ ਵੱਡੀ ਗੱਲ ਆ ਵੀ ਇਹ ਸਾਰੀ ਜੋ ਕੰਮ ਆ ਸਾਨੂੰ ਜੋ ਸਾਡੇ ਹਿੱਸੇ ਆਇਆ, ਇਹਦਾ ਧੰਨਵਾਦ ਮੈਂ ਕਰਦਾ ਸਾਡੇ ਪ੍ਰਧਾਨ ਜੀ ਦਾ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹਦੇ ਵਾਸਤੇ ਜਿਵੇਂ ਇਹ ਹੁਣ ਤਿਆਰ ਹੋ ਰਹੀ ਹੈ ਲਾਇਬ੍ਰੇਰੀ, ਲਾਇਬ੍ਰੇਰੀ ਤੋਂ ਬਾਅਦ ਇਹ ਵੀ ਤੁਹਾਡੇ ਨਾਲ ਚਾਹੁੰਦਾ ਵੀ ਜਿਵੇਂ ਕਿ ਪਹਿਲਾਂ ਗੱਲ ਕੀਤੀ ਹੈ ਵੀ ਕਿਤਾਬਾਂ ਦੀ ਲੋੜ ਪੈ ਜਾਂਦੀ ਹੈ ਆਪਾਂ ਨੂੰ, ਕਿਤਾਬਾਂ ਵਾਸਤੇ ਵੀ ਜੋ ਫੰਡਾਂ ਦੀ ਲੋੜ ਹੋਈ, ਅਸੀਂ ਹਰ ਵਕਤ ਤੁਹਾਡੇ ਨਾਲ ਖੜ੍ਹੇ ਹਾਂ, ਹਰ ਵਕਤ, ਕਿਉਂਕਿ ਬੜੇ ਮਾਣ ਨਾਲ ਕਹਿੰਦੇ ਕਿ ਸਿਆਸਤ ਅਲੱਗ ਚੀਜ਼ ਹੈ, ਪਰ ਮੈਨੂੰ ਜਦੋਂ ਵੀ ਅਸੀਂ ਲੱਗੇ ਹੋਏ ਮੈਨੂੰ ਇਹ ਲੱਗਦਾ ਵੀ ਕਦੇ ਮਾਛੀਵਾੜਾ ਸਾਹਿਬ ਵਾਸਤੇ ਕਦੇ ਵੀ ਫੰਡਾਂ ਦੀ ਘਾਟ ਪਈ ਨਹੀਂ ਗਈ। ਤੁਹਾਡੇ ਕੋਲ ਸਾਰੇ ਪ੍ਰਕਾਸ਼ ਸਾਹਿਬ ਲੱਗੇ ਹੋਏ ਆ ਤੇ ਮੈਂ ਤੁਹਾਡੇ ਨਾਲ ਵਾਅਦਾ ਕਰਾਂ ਕਿ ਬਹੁਤ ਵਧੀਆ ਗੱਲਾਂ ਲਾਇਬ੍ਰੇਰੀਆਂ ਵਾਸਤੇ। ਮੈਂ ਸਾਫ਼ ਦੱਸਣਾ ਚਾਹੁੰਦਾ ਵੀ ਜਿੱਦੀ ਸਾਡੀ ਸਰਕਾਰ ਆਈ ਆ, ਵਿਧਾਨ ਸਭਾ ਹਲਕੇ ਸਮਰਾਲਾ ਦੇ ਵਿੱਚ ਚਾਰ ਲਾਇਬ੍ਰੇਰੀਆਂ ਬਣ ਚੁੱਕੀਆਂ ਨੇ ਆਲਰੇਡੀ ਪਿੰਡਾਂ ਦੇ ਵਿੱਚ, ਇਹਨਾਂ ਦੇ ਕੋਲ ਵੀਹ ਵੀਹ ਲੱਖ ਦੀ ਗ੍ਰਾਂਟ ਆ ਜਿਹੜੀ ਸਰਕਾਰ ਨੇ ਦਿੱਤੀ ਆ। ਤੇ ਇੱਥੇ ਵੀ ਕੁਦਰਤ ਜੀ ਨੇ ਇਹ ਵੀ ਕਿਹਾ ਵੀ ਅਸੀਂ ਹਰ ਵਕਤ, ਸਾਨੂੰ ਤਾਂ ਇਹ ਬਹੁਤ ਮਾਣ ਮਹਿਸੂਸ ਹੁੰਦਾ ਵੀ ਤੁਹਾਡਾ ਸਾਰਿਆਂ ਦਾ ਸਾਥ ਮਿਲਣ ਲੱਗਿਆ ਸਾਨੂੰ, ਤੇ ਤੁਹਾਡੇ ਨਾਲ ਵਾਅਦਾ ਵੀ ਅਸੀਂ ਪਰਿਵਾਰ ਸਾਰਾ ਸਾਡਾ ਜੋ ਵੀ ਅਸੀਂ ਤੁਹਾਡੇ ਨਾਲ ਹਰ ਵਕਤ ਰਹੋਗੇ। ਜਿੰਨੀ ਵੀ ਲੋੜ ਆ ਤੁਹਾਨੂੰ ਫੰਡਾਂ ਦੀ, ਕੋਈ ਘਾਟ ਨਹੀਂ, ਜਦੋਂ ਵੀ ਲੋੜ ਹੋਊਗੀ ਪ੍ਰਧਾਨ ਜੀ ਅਸੀਂ ਸਾਰੇ ਤੁਹਾਡੇ ਨਾਲ ਖੜ੍ਹੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਧੰਨਵਾਦ ਨਹੀਂ ਹੁੰਦਾ, ਸਾਹਿਤ ਪ੍ਰੇਮੀਆਂ ਦਾ ਆਉਣਾ ਤੇ ਸਾਹਿਤ ਨਾਲ ਪਿਆਰ ਦਾ ਇਜ਼ਹਾਰ ਹੁੰਦਾ। ਜਿੰਨੇ ਵੀ ਅੱਜ ਇੱਥੇ ਸ਼ਖਸੀਅਤਾਂ ਬੈਠੀਆਂ ਨੇ, ਉਹ ਸਾਰੀ ਭਾਰਤ ਲੈਵਲ ਦੀਆਂ ਨਾਮੀ ਸ਼ਖਸੀਅਤਾਂ, ਉਹਨਾਂ ਦੇ ਏਡੇ ਏਡੇ ਆਕਾਰ, ਏਡੇ ਏਡੇ ਸਾਹਿਤਕ ਕੱਦ ਨੇ, ਜਿਨ੍ਹਾਂ ਦਾ ਵਰਣਨ ਕਰਨਾ ਥੋੜ੍ਹੇ ਜਿਹੇ ਸ਼ਬਦਾਂ 'ਚ ਬੜਾ ਔਖੀ ਗੱਲ। ਦਰਸ਼ਨ ਉੱਪਲ ਜੀ ਕਵਿਤਾ ਦੇ ਖੇਤਰ ਦੇ ਵਿੱਚ ਬਹੁਤ ਹੀ ਬਹੁਤ ਹੀ ਜਾਣੀ ਪਛਾਣੀ ਇੰਡੀਆ ਲੈਵਲ ਦੀ ਸ਼ਖਸੀਅਤ ਨੇ, ਜਿਨ੍ਹਾਂ ਨੇ ਪੰਜਾਬੀ ਨੂੰ ਹੋਰ ਬਹੁਤ ਸਾਰੀਆਂ ਕੰਟਰੀਆਂ ਦੇ ਵਿੱਚ ਰਿਪਰੈਜ਼ੈਂਟ ਕੀਤਾ ਤੇ ਪੰਜਾਬੀ ਦਾ ਬਹੁਤ ਵੱਡਾ ਅੱਗੇ ਲਿਜਾਣ ਵਾਲਾ ਉਪਰਾਲਾ ਕੀਤਾ। ਸਾਡੇ ਡਾਕਟਰ ਸਰਜੀਤ ਪੰਜਾਬੀ ਯੂਨੀਵਰਸਿਟੀ ਦੇ ਹੈੱਡ ਆਫ the department ਨੇ। ਜਿੰਨਾ ਕਹਾਣੀ ਤੇ ਔਰ ਹੋਰ ਵਿਧਾਵਾਂ ਤੇ ਇਹਨਾਂ ਦਾ ਕੰਮ ਹੈ, ਅੱਜ ਤੱਕ ਕਿਸੇ ਵੀ ਪੰਜਾਬੀ ਦੇ ਡਾਕਟਰ ਨੇ ਇੰਨਾ ਕੰਮ ਮੇਰੇ ਹਿਸਾਬ ਨਾਲ ਨਹੀਂ ਕੀਤਾ। ਸਾਨੂੰ ਮਾਣ ਹੈ ਵੀ ਇਹ ਲੋਕ ਸਾਡੇ ਇਲਾਕੇ ਦੇ, ਸਾਨੂੰ ਮਾਣ ਹੈ ਵੀ ਇਹ ਲੋਕ ਸਾਡੇ ਵਿੱਚ ਬੈਠੇ, ਸਾਨੂੰ ਮਾਣ ਹੈ ਵੀ ਇਹ ਸਾਰੇ ਲੋਕ ਸੁਖਜੀਤ ਦੇ ਬਹੁਤ ਨੇੜੇ ਦੇ ਸਾਹਿਤਕ ਮਿੱਤਰ ਸੀਗੇ। ਦੋਸਤੋ, ਐਂ ਲੱਗਦਾ ਹੁੰਦਾ ਵੀ ਜਿਵੇਂ ਕਿਸੇ ਸਕੂਲ ਦੇ ਫੰਕਸ਼ਨ 'ਚ ਸ਼ੀਲਡਾਂ ਵੰਡੀਆਂ ਜਾਂਦੀਆਂ ਹੁੰਦੀਆਂ ਨੇ, ਵੀ ਇਹ ਸੌਖਾ ਕੰਮ। ਭਾਰਤੀ ਸਾਹਿਤ ਅਕੈਡਮੀ ਦਾ ਅਵਾਰਡ ਪ੍ਰਾਪਤ ਕਰਨਾ ਇਹ ਸੱਪ ਦੇ ਮੂੰਹੋਂ ਕੌਡੀ ਚੱਕ ਕੇ ਲਿਆਉਣ ਵਾਲੀ ਗੱਲ। ਜਿਸ ਬੰਦੇ ਨੂੰ ਉਹ ਅਵਾਰਡ ਮਿਲਦਾ, ਉਹਦੀ ਉਸ ਕਿਤਾਬ ਨੇ ਕਿੰਨੀਆਂ ਹੀ ਸਟੇਟਾਂ ਜਾਂ ਭਾਸ਼ਾਵਾਂ ਦੇ ਵਿੱਚ ਟਰਾਂਸਲੇਟ ਹੋਣਾ ਹੁੰਦਾ।